ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਇੱਕ ਨਵੇਂ ਏਰੀਏ ਦੇ ਵਿੱਚ ਤੇ ਨਵਾਂ ਸ਼ੌਂਕ ਲੈ ਕੇ ਪੁੱਜਿਆ ਤੁਹਾਡੇ ਕੋਲ। ਤੇ ਏਰੀਆ ਆ ਅਬੋਹਰ ਦਾ ਤੇ ਗਰੁੱਪ ਆ ਬਾਈ ਭਿੰਦਰ ਚੱਕੜਾ ਹਯਾਰ ਵਾਲੇ, ਜਿਹੜੇ ਕਿ ਇਸ ਟਾਈਮ ਇਸ ਦੁਨੀਆ ਤੇ ਨਹੀਂ ਰਹੇ, ਪਰ ਉਹਨਾਂ ਦਾ ਨਾਂ ਚੱਲਦਾ, ਉਹਨਾਂ ਦਾ ਗਰੁੱਪ ਚੱਲਦਾ। ਤੇ ਪਹੁੰਚੇ ਹੋਏ ਆ ਆਪਾਂ ਰਾਜਪੁਰੇ ਪਿੰਡ ਤੇ ਘਰ ਆ ਬਾਈ ਵੀਰ ਕਾਲੂ ਵੀਰ ਦਾ। ਤੇ ਕਬੂਤਰ ਵੀਰ ਹੁਣਾਂ ਕੋਲ ਬਹੁਤ ਬਹੁਤ ਵਧੀਆ। ਤੁਹਾਨੂੰ ਦੱਸ ਦਈਏ, ਇੱਥੇ ਆਪਾਂ ਪਹੁੰਚੇ ਸੀ ਹੂਟਰ ਸਿਸਟਮ ਲਾਉਣ ਦੇ ਲਈ। ਬਾਈ ਦੇ ਖੁੱਡਿਆਂ ਨੂੰ ਲਾਇਆ ਹੂਟਰ ਸਿਸਟਮ, ਕਿਉਂਕਿ ਚੋਰੀ ਦਾ ਖਤਰਾ ਹਰ ਥਾਂ ਤੇ ਹੁੰਦਾ। ਪਹਿਲੀ ਵਾਰ ਆਪਾਂ ਇਸ ਏਰੀਏ 'ਚ ਆਏ ਆ। ਬਾਈ ਦੇ ਕੋਲ ਬਹੁਤ ਬਹੁਤ ਵਧੀਆ ਕਬੂਤਰ ਵੀ ਨੇ ਤੇ ਨਾਲ ਕਾਲੂ ਵੀਰ ਦੇ ਜਿਹੜੇ ਫਰੈਂਡ ਵੀ ਨੇ ਤੇ ਇੱਕ ਆਪਣੇ ਬਾਈ ਹੁਣੀ ਬਾਗੜੀਆਂ ਤੋਂ ਆਏ ਹੋਏ ਨੇ। ਤੇ ਕਾਲੂ ਵੀਰ ਜੀ, ਬਾਈ ਹੁਣਾਂ ਦਾ ਕੀ ਕੀ ਨਾਮ ਆ, ਦੱਸ ਦਿਓ ਜਰਾ ਜੀ, ਇੰਟਰੋਡਕਸ਼ਨ ਕਰ।
ਇਹ ਆਪਣੇ ਪਿੰਡੋਂ ਆ ਬਾਈ ਸਤਨਾਮ ਰਾਜਪੁਰ ਤੋਂ ਆਪਣਾ ਪਿੰਡ।
ਠੀਕ ਆ ਜੀ। ਠੀਕ ਆ ਜੀ।
ਆਹ ਬਾਈ ਆਪਣਾ ਰੱਖਿਆ ਬਾਈ ਕਬੂਤਰ ਸਾਂਭਦਾ ਆਪਣੇ।
ਠੀਕ ਆ ਜੀ।
ਠੀਕ ਹੈ ਬਾਈ ਜੀ। ਆਹ ਬਾਈ ਅਰਸ਼ ਕੁੰਡਲ ਤੋਂ ਬਾਈ ਭਰਾ ਆਪਣਾ।
ਠੀਕ ਆ ਜੀ। ਸਹੀ ਆ।
ਆਹ ਨਰੇਸ਼ ਸ਼ੇਰੇਵਾਲ ਤੋਂ ਬਾਈ।
ਠੀਕ ਆ ਜੀ।
ਆਹ ਬਾਈ ਕਰਮਾ ਕੁੰਡਲ ਪਿੰਡ ਤੋਂ।
ਕਰਮਾ ਕੁੰਡਲ ਤੋਂ।
ਇਹ ਭਰਾ ਬਾਈ ਆਪਣੇ ਨਾਲ ਹੀ, ਆਪਾਂ ਇਕੱਠੇ ਹੀ ਨਾਲ ਹੀ ਬਾਈ ਛੱਡਦੇ ਬਾਈ ਉਹਨਾਂ ਨਾਲ।
ਬਾਈ ਜੀ, ਬਾਈ ਭਿੰਦਰ ਚੱਕੜਾ ਹੋਣੀ ਤੁਹਾਡੇ ਉਸਤਾਦ ਆ, ਉਹਨਾਂ ਦੀ ਘਾਟ ਮਹਿਸੂਸ ਹੁੰਦੀ ਆ?
ਹਾਂਜੀ ਬਾਈ। ਬਾਈ ਬਹੁਤ ਮਨ ਹੀ ਚੱਲ ਗਿਆ ਬਾਈ ਜਮਾਂ। ਪਹਿਲਾਂ ਬਾਈ ਕਬੂਤਰ ਛੱਡਣ ਦੀ ਸੋਚ ਲਈ ਸੀਗੀ, ਫਿਰ ਆ ਬਾਈ ਹੁਣਾਂ ਨੇ ਘਰੇ ਆਏ, ਸਮਝਾਇਆ, ਮੇਰੇ ਭਰਾਵਾਂ ਨੂੰ ਫੋਨ ਕੀਤੇ, ਫੇਰ ਬਾਈ ਮਨ ਜਾ ਕੀਤਾ ਵੀ ਘਾਟ ਨਹੀਂ ਪੂਰੀ ਹੋ ਸਕਦੀ ਬਾਈ ਦੀ।
ਅੱਛਾ,
ਬਹੁਤ ਦੇਣ ਆ ਬਾਈ ਦੀ ਕਬੂਤਰਬਾਜੀ ਨੂੰ। ਮੈਨੂੰ ਤਾਂ ਖਾਸ ਕਰਕੇ ਬਾਈ ਬਹੁਤ ਘਾਟਾ ਪਿਆ ਬਾਈ ਦਾ। 4 ਸਾਲ ਬਾਈ ਨਾਲ ਪਰਿਵਾਰ ਤਾਂ ਰਿਹਾ ਬਾਈ ਘਰੇ, ਮੈਂ ਰਹਿੰਦਾ ਹੀ ਉੱਥੇ ਸੀ, ਮਤਲਬ ਹਫ਼ਤੇ ਦੋ ਗੇੜੇ ਪੱਕੇ ਸੀ ਮੇਰੇ।
ਸਹੀ ਹੈ ਜੀ।
ਅਸੀਂ ਕਿਤੇ ਵੀ ਜਾਣਾ ਬਾਈ ਇਕੱਠੇ ਹੀ ਜਾਂਦੇ ਸੀ।
ਬਿਲਕੁਲ ਜੀ।
ਹਾਂਜੀ ਬਾਈ।
ਬਾਈ ਜੀ, ਤੁਹਾਨੂੰ ਇੱਕ ਚੀਜ਼ ਦੱਸ ਦਈਏ, ਅੱਜ ਆਪਾਂ ਇਸ ਏਰੀਏ 'ਚ ਆਏ ਆ ਤੇ ਬਾਈ ਦੀ ਯਾਦ ਵੀ ਆਉਂਦੀ ਆ, ਕਿਉਂਕਿ ਆਪਾਂ ਨੂੰ ਫੇਰ ਦੱਸ ਦਈਏ ਕਿ ਮੋਬਾਈਲ ਫੜਨਾ ਵੀ ਬਾਈ ਭਿੰਦਰ ਚੱਕੜੇ ਬਾਈ ਹੁਣਾਂ ਨੇ ਸਿਖਾਇਆ ਸੀ। ਆਪਾਂ ਜੰਟੀ ਜਿਉਂਦ ਬਾਈ ਦੇ ਘਰੇ ਗਏ ਸੀ ਤੇ ਬਾਈ ਹੁਣੀ ਉੱਥੇ ਇੰਟਰਵਿਊ ਕਰਨ ਵਾਸਤੇ ਆਏ ਸੀਗੇ ਸੀ ਜੰਟੀ ਜਿਉਂਦ ਦੀ, ਤੇ ਉੱਥੇ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਬਾਈ ਸੈਣੀ ਐ ਮੋਬਾਈਲ ਫੜਨਾ ਤੇ ਐਦਾਂ ਵੀਡੀਓ ਬਣਾਉਣੀ ਆ। ਉਹਨਾਂ ਨੇ ਮਤਲਬ ਆਪਣਾ ਕਾਫੀ ਆਪਾਂ ਨੂੰ ਕੁਝ ਸਮਝਾਇਆ ਸੀ ਤੇ ਅੱਜ ਜਿਹੜੇ ਕਰਕੇ ਆਪਾਂ ਇਸ ਥਾਂ ਤੇ ਪੁੱਜੇ ਹਾਂ। ਤੇ ਬਾਈ ਹੁਣੀ ਤੇ ਨਹੀਂ ਗਏ ਇਸ ਦੁਨੀਆ ਤੇ, ਪਰ ਆਪਾਂ ਫੇਰ ਵੀ ਧੰਨਵਾਦ ਆ ਬਾਈ ਹੁਣਾਂ ਦਾ, ਜਿਨ੍ਹਾਂ ਨੇ ਕਈ ਬੰਦਿਆਂ ਨੂੰ ਜਿਹੜਾ ਰੋਟੀ ਤੇ ਲਾਇਆ, ਕਈ ਰਾਹ ਦਿਖਾਏ, ਤੇ ਪ੍ਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ। ਤੇ ਆਪਾਂ ਹੁਣ ਬਾਈ ਦੇ ਨਾਲ ਗੱਲ ਕਰਾਂਗੇ ਤੇ ਬਾਈ ਦੇ ਕਬੂਤਰ ਵੀ ਦਿਖਾਉਂਦੇ ਆ ਤੇ ਤੁਹਾਨੂੰ ਆਪਾਂ ਸ਼ੌਂਕ ਵੀ ਕਰਾਉਂਦੇ ਆ ਕਿਹੜੇ ਕਿਹੜੇ ਕਬੂਤਰ ਨੇ ਤੇ ਕਿੱਥੋਂ ਕਿੱਥੋਂ ਬਾਜ਼ੀਆਂ ਜਿੱਤੇ ਨੇ। ਤੇ ਕਾਲੂ ਵੀਰੇ, ਐਰਕਾਂ ਬਾਜ਼ੀਆਂ ਦਾ ਕੀ ਰਿਹਾ?
ਬਾਜੀ ਬਾਈ ਐਤਕੀ ਬਹੁਤ ਵਧੀਆ ਸੀਜ਼ਨ ਰਿਹਾ।
ਕਿੰਨੀਆਂ ਕੁ ਛੱਡੀਆਂ ਸੀ ਬਾਜ਼ੀਆਂ?
ਆਪਾਂ ਬਾਈ 14 15 ਛੱਡੀਆਂ ਤੇ ਘੱਟੋ ਘੱਟ 10 11 ਬਾਈ ਜਿੱਤ ਗਏ ਬਾਈ ਯਾਰ।
ਹਾਂਜੀ। 10 11 ਬਾਜ਼ੀਆਂ ਜਿੱਤ ਲਈਆਂ ਆਪਾਂ।
ਹਾਂਜੀ ਬਾਈ।
ਠੀਕ ਆ, ਠੀਕ ਆ।
ਤੇ ਬਾਕੀ ਬਾਈ ਜਿੰਨਾ ਚਿਰ ਬਾਜੀ ਕਰਾਂਗੇ ਬਾਈ ਦਾ ਨਾਮ ਨਹੀਂ ਮਰਨ ਦਿੰਦੇ ਕਬੂਤਰ ਬਾਈ ਚ, ਬਾਈ ਨਾਲ ਹੀ ਰਹੂਗਾ ਜਿੰਨਾ ਬਾਈ ਆਪਾਂ ਹੈਗੇ ਆ।
ਹਾਂਜੀ, ਸਹੀ ਹੈ ਜੀ। ਬਿਲਕੁਲ ਬਿਲਕੁਲ ਬਾਈ ਜੀ, ਬੰਦਾ ਇਹ ਵਧੀਆ ਸੀ ਤੇ ਕਬੂਤਰ ਵੀ ਬਾਈ ਹੁਣਾਂ ਦੇ ਕੋਲ ਬਹੁਤ ਵਧੀਆ। ਤੇ ਹੁਣ ਬਾਈ ਹੁਣਾਂ ਦੇ ਕੋਲ ਕਬੂਤਰ ਹੈਗੇ ਆ ਉਹਨਾਂ ਦੇ ਘਰਦਿਆਂ ਨੇ ਕਿ ਦੇ ਖੜੇ ਜੀ?
ਨਹੀਂ, ਇੱਕ ਵਾਰੀ ਬਾਈ ਦਾ ਬੇਟੇ ਨੇ ਬਾਹਰ ਜਾਣਾ, ਫਿਰ ਤਾਂ ਮਜਬੂਰੀ ਦੇਣੇ ਪਏ ਯਾਰ। ਉਹ ਬਾਈ ਦੇ ਬੇਟੇ ਨਾਲ ਆਪਣੀ ਗੱਲ ਹੁੰਦੀ ਆ, ਉਹ ਕਹਿੰਦਾ ਬਾਈ ਤੁਹਾਨੂੰ ਸਪੋਰਟ ਆ, ਬਾਜ਼ੀਆਂ ਕਰਾਓ, ਕੁਛ ਵੀ ਆ, ਬਾਈ ਦਾ ਬੇਟਾ ਆਪਣੇ ਨਾਲ ਖੜਾ ਬਾਈ ਜੀ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ ਬਾਈ,
ਗੱਲ ਹੁੰਦੀ ਆ, ਆਪਣਾ ਪਰਿਵਾਰਕ ਰਿਸ਼ਤਾ ਕੋਈ ਐ ਨਹੀਂ ਵੀ ਕਬੂਤਰਾਂ ਹੀ ਸਾਂਝ ਸੀ, ਬਾਈ ਦੇ ਬੇਟੇ ਨਾਲ ਵੀ ਆਪਣੀ ਗੱਲ ਹੁੰਦੀ ਆ ਬਾਈ।
ਸਹੀ ਹੈ, ਸਹੀ ਹੈ ਮੇਰਾ ਵੀਰ।
ਤੇ ਆਹ ਕੁਝ ਬਾਈ ਹੁਣਾਂ ਨੇ ਪਾਇਆ ਬਾਈ ਜੀ ਪਿੰਜਰਿਆਂ ਦੇ ਵਿੱਚ ਕਬੂਤਰ, ਠੀਕ ਆ ਜੀ। ਕੁਝ ਉੱਪਰ ਆ ਤੇ ਕੁਝ ਨੀਚੇ। ਉੱਪਰ ਨਰ ਆ ਤੇ ਨੀਚੇ ਜਿਹੜੇ ਆ ਮਦੀਨਾ ਆ ਪਈਆਂ।
ਉੱਤੇ ਨਾ ਰਹੀ।
ਆਹ ਲਓ ਬਾਈ, ਤੁਹਾਨੂੰ ਕਰਾਉਂਦੇ ਆ ਸ਼ੌਂਕ ਕੁਝ ਕਬੂਤਰਾਂ ਦਾ। ਇਹ ਲਗਭਗ ਜਿੰਨੇ ਵੀ ਇਹਦੇ ਵਿੱਚ ਪਾਏ ਨੇ, ਬਾਜੀਆਂ ਉੱਡੇ ਹੋਏ ਕਬੂਤਰ ਨੇ ਸਾਰੇ ਦੇ ਸਾਰੇ ਬਾਈ। ਇਹ ਨਰ ਨੇ, ਬਹੁਤ ਵਧੀਆ ਲਾਲ ਚੀਨੇ ਤੇ ਵਿੱਚ ਹਰੀਆਂ ਅੱਖਾਂ ਵਾਲੇ ਵੀ ਨੇ।
ਫੜ ਕੇ ਦਿਖਾ ਜੀ।
ਫੜੋ ਬਾਈ ਜੀ।
ਉਹ ਦੋਵੇਂ ਇਕੱਠੇ ਬੈਠੇ।
ਆਹ ਲਓ ਬਾਈ, ਆਹ ਫੜਿਆ ਬਾਈ ਹੁਣਾਂ ਨੇ ਇੱਕ ਖੱਟੀਆਂ ਅੱਖਾਂ ਦਾ।
ਇਹ ਬਾਈ ਦੋ ਬਾਈ ਜਿੱਤੇ ਐਤਕੀ।
ਦੋ ਬਾਜੀ ਐਤਕੀ ਜਿੱਤ ਗਿਆ।
ਹਾਂਜੀ, ਇੱਕ ਪਿੰਡ ਨੂਰਪੁਰੇ, ਇੱਕ ਬਾਈ ਧਾਲੇ ਵਾਲੇ ਛੱਡਿਆ ਸੀ।
ਅੱਛਾ ਜੀ। ਠੀਕ ਆ ਜੀ।
ਇਹ ਬਾਈ ਹੁਣ ਮੁੜਿਆ ਕਬੂਤਰ ਆਪਣਾ, ਫੜ ਲਿਆ ਸੀ ਬਾਈ ਕਿਸੇ ਨੇ, ਉਹਨੇ ਹੁਣ ਮੋੜਿਆ 1.5 ਮਹੀਨੇ ਬਾਅਦ ਆਪਾਂ ਨੂੰ।
ਅੱਛਾ। ਮੋਹਰਾਂ ਬਾਈ ਹੱਲੇ ਵੀ ਲੱਗੀਆਂ ਹੋਈਆਂ ਪੂਛ ਤੇ ਹੈਂ।
ਹਾਂਜੀ ਹਾਂਜੀ ਬਾਈ, ਦੋ ਬਾਈ ਜਿੱਤਿਆ ਬਾਈ ਇਹ।
ਆਹ ਦੇਖੋ ਬਾਈ, ਮੋਹਰਾਂ ਹੱਲੇ ਵੀ ਪੂਛ ਤੇ ਲੱਗੀਆਂ ਹੋਈਆਂ ਆ।
ਹਾਂਜੀ ਹਾਂਜੀ, ਇਹਦਾ ਭਰਾ ਬਾਈ ਕੋਈ ਨਹੀਂ ਹਰਿਆ ਆਪਣੇ ਕੋਲੇ।
ਸਹੀ ਆ।
ਪਿਛਲੇ ਸਾਲ ਕਰੜ ਵਾਲੇ ਪਹਿਲਾ ਨੰਬਰ ਬਣਾਇਆ ਇਹਦੇ ਭਰਾ ਨੇ, ਤੇ ਖਾਟਮੇ ਪਹਿਲਾ ਨੰਬਰ ਬਣਾਇਆ।
ਅੱਛਾ। ਠੀਕ ਹੈ ਜੀ।
ਇਸ ਸਾਲ ਖਾਟਮੇ ਫਿਰ ਪਹਿਲਾ ਨੰਬਰ ਬਣਾਇਆ।
ਠੀਕ ਹੈ ਜੀ।
ਠੀਕ ਆ ਬਾਈ ਜੀ, ਇਹਨਾਂ ਦੇ ਬਾਈ ਆਪਣੇ ਕੋਲ ਜਿੱਦ ਹੀ ਜਿੱਦ ਜ਼ਿਆਦਾਤਰ।
ਸਹੀ ਆ।
ਉਹਦਾ ਬਾਹਲਾ ਹੀ ਚੰਗਾ ਉੱਡ ਗਿਆ ਜਿਹੜਾ ਕਰੜ ਵਾਲੇ ਵਾਲਾ ਕਬੂਤਰ ਸੀ।
ਹਾਂਜੀ ਹਾਂਜੀ,
ਇਹਦੇ ਪਰ ਵੀ ਦਿਖਾਓ।
ਹੁਣ ਤਾਂ ਬਾਈ ਝਾੜ ਜੇ ਚ ਆ ਗਿਆ।
ਕੋਈ ਨਹੀਂ, ਕੋਈ ਨਹੀਂ, ਪਰ ਤੇ ਦੇਖਣੇ, ਝਾੜੇ ਦਾ ਕੋਈ ਚੱਕਰ ਨਹੀਂ ਹੈ, ਬਸ ਕੱਟੇ ਨਹੀਂ ਹੋਣੇ ਚਾਹੀਦੇ।
ਹਾਂਜੀ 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 ਹਾਂਜੀ।
ਆ ਲਓ ਬਾਈ। ਅੱਛਾ, ਇਹਦਾ ਅੱਧਾ ਪੱਲਾ ਲਾਲ ਸੀ, ਟੂਸਾ ਸੀ, ਵੱਡਾ ਸੀ, ਟੌਰੀ ਢਿੱਡ ਕੀਤਾ ਹੋਇਆ ਸੀ।
ਨਹੀਂ, ਇਹ ਟੂਸਾ ਸੀ ਲਾਲ ਭਰਮਾ ਜੀ, ਟੋਰੀ ਦੇ ਢਿੱਡ ਸੀਗਾ। ਹਾਂਜੀ ਹਾਂਜੀ,
ਸਹੀ ਹੈ, ਸਹੀ ਆ। ਇਹ ਕਿਹੜੀ ਨਸਲ ਚੋਂ ਸੀ ਕਬੂਤਰ ਬਾਈ?
ਇਹ ਬਾਈ ਭਿੰਦਰ ਕੋਲੇ ਆਏ, ਫਿਰ ਮੇਰਾ ਪਿਓ ਵੀ ਦਿਖਾਊਂਗਾ ਜੀ।
ਠੀਕ ਹੈ ਜੀ।
ਤੇ ਇਹ ਪਿਛਲੇ ਸਾਲ ਬਾਈ ਜੀ ਖਾਟਮੇ ਕੱਲਾ ਰਿਹਾ ਸੀ, ਇਹਦਾ ਸਕਾ ਭਰਾ ਇਹ ਵੀ।
ਅੱਛਾ, ਇਹ ਵੀ ਇਹਦਾ ਸਕਾ ਭਰਾ ਆ।
ਹਾਂਜੀ, ਇਹ ਖਾਟਮੇ ਪਿਛਲੇ ਸਾਲ ਪਹਿਲਾ ਨੰਬਰ ਬਣਾਇਆ ਸੀ। 5-6 ਵਜੇ ਬਾਜੀ ਮੁੱਕ ਗਈ ਸੀ ਬਾਈ ਜੀ, 7:30 ਵਜੇ ਰਾਤ ਨੂੰ ਡਿੱਗਿਆ ਸੀ ਵਾਟਰ ਸੈਲ ਟੈਂਕੀ ਤੇ ਇਹ ਬਾਈ।
ਅੱਛਾ।
ਮੁੜ ਕੇ ਆਪਾਂ ਬਾਈ ਇਹਨੂੰ ਬੱਚਿਆਂ 'ਚ ਪਾਤਾ।
ਸਹੀ ਹੈ, ਸਹੀ ਆ।
ਹਾਂਜੀ
ਵਧੀਆ ਵਜੂਦ ਆ ਕਬੂਤਰਾਂ ਦੇ, ਲੰਬੇ ਚੌੜੇ ਆ ਤੇ ਪਰ ਵੀ ਬਹੁਤ ਸੋਹਣੇ ਆ ਨਾ ਕਬੂਤਰਾਂ ਦੇ।
ਹਾਂਜੀ ਹਾਂਜੀ, ਆਹ ਬਾਈ ਜੀ ਵੀ ਇਹਦਾ ਸਕਾ ਭਰਾ ਹੈ ਵੀ।
ਅੱਛਾ ਜੀ।
ਇਹ ਬਾਈ ਮੁੜ ਕੇ ਮੈਂ ਹਰੀਆਂ ਦਾ ਕੱਢਤਾ ਸੀ ਬਾਈ ਦੇ ਕਬੂਤਰਾਂ 'ਚ।
ਅੱਛਾ।
ਇਹ ਬਾਈ ਮੈਂ ਨਸਲ 'ਚ ਪਾਤਾ ਤੇ ਐਤਕੀ ਇਹਦੇ ਬੱਚੇ ਵੀ ਜਿੱਤੇ ਬਾਈ ਦੋ ਆਪਣੇ ਕੋਲੇ।
ਅੱਛਾ, ਇਹਦੇ ਬੱਚੇ ਵੀ ਜਿੱਤੇ ਆ।
ਹਾਂਜੀ ਹਾਂਜੀ, ਇਹ ਫਿਰ ਮੈਂ ਬੱਚਿਆਂ 'ਚ ਪਾਤਾ, ਸੋਹਣਾ ਬਹੁਤ ਕੱਢਿਆ ਸੀਗਾ।
ਸਹੀ ਹੈ, ਸਹੀ ਆ। ਇਹਦੇ ਪਰ ਦਿਖਾਓ। ਆਹ ਦੇਖੋ ਜੀ ਪੱਲਾ ਇਹਦਾ ਕਬੂਤਰ ਦਾ। ਟੂਸੇ ਕਾਲੇ ਕਿਤੇ ਇਹਨੂੰ ਉਡਾਇਆ ਹੋਇਆ ਕਿ ਵੈਸੇ ਹੀ ਨਿਸ਼ਾਨੇ?
ਇਹ ਡਾਇਆ ਸੀਗਾ ਬਾਈ, ਤੇ ਆ ਨਾਲ ਬਾਈ ਹੈਗੇ, ਫਿਰ ਇਹ ਉਹਦੀ ਬੰਦ ਕਰਾ ਦਿੰਦੇ, ਕਹਿੰਦੇ ਜਿਹੜੇ ਚੰਗਾ ਤੂੰ ਵੀ ਖਰਾਬ ਕਰ ਦੇਂਗਾ ਕਬੂਤਰ, ਤਾਂ ਕਰਕੇ ਬਾਈ ਫਿਰ ਬੱਚਿਆਂ 'ਚ ਪਾਤਾ ਸੀ।
ਅੱਛਾ। ਸਹੀ ਆ। ਠੀਕ, ਸਹੀ ਹੈ, ਸਹੀ ਆ ਬਾਈ। ਹਾਂ, ਇਹਦੇ ਪੰਜੇ ਆ ਬਾਈ, ਦੇਖ ਲਓ, ਪੰਜ ਪੈਰਾਂ ਦੇ ਉੱਪਰ ਛੋਟੇ ਛੋਟੇ ਜਿਹੜੇ ਡੱਕੇ ਵੀ ਹੈਗੇ ਨੇ।
ਇਹ ਭੈੜੇ ਉੱਡਣ 'ਚ ਬਾਈ ਹਿਲਦੇ ਨਹੀਂ, ਚਾਹੇ ਢਾਣੀ ਤੇ ਛੱਡ ਦਈਏ ਆਪਾਂ।
ਅੱਛਾ। ਠੀਕ ਆ, ਠੀਕ ਆ।
ਆ ਜਿਹੜੇ ਬਾਈ ਭਿੰਦਰ ਦੇ ਪੱਲੇ ਵਾਲੇ ਕਬੂਤਰ ਸੀ, ਲਾਲ ਪੱਲਿਆਂ ਵਾਲੇ, ਇਹ ਬਾਈ ਆਪਣਾ ਜਿੱਤਿਆ ਸੀਗਾ ਰਾਮਸਰੇ ਲਾਲ ਪੱਲੇ ਵਾਲਿਆਂ ਚੋਂ।
ਹਾਂਜੀ। ਰਾਮਸਰੇ। ਸਹੀ ਆ।
ਇਹਨੇ ਬਾਈ ਤੀਜਾ ਨੰਬਰ ਬਣਾਇਆ ਸੀ ਰਾਮਸਰੇ। ਹਾਂ
ਹਾਂ ਲਓ ਬਾਈ, ਕਬੂਤਰ ਬਾਈ ਦੇ ਕੋਲ ਬਹੁਤ ਬਹੁਤ ਵਧੀਆ ਤੇ ਭਿੰਦਰ ਉਸਤਾਦ ਵਾਲੇ ਜਿਹੜੇ ਕਬੂਤਰ ਲਾਈਨ ਉਹ ਵੀ ਵਿੱਚੇ ਚੱਲੀ ਆ ਰਹੀ ਆ ਨਾਲ।
ਹਾਂ, ਇਹ ਲਾਲ ਪੱਲੇ ਵਾਲੇ ਜਿਹੜੇ ਬਾਈ ਭਿੰਦਰ ਦੇ ਜੀ, ਉਹ ਹੈ ਜੀ ਇਹ।
ਸਹੀ ਹੈ, ਸਹੀ ਆ ਵੀਰੇ, ਬਹੁਤ ਹੀ ਵਧੀਆ।
ਗੱਲ ਕਰੀਏ ਬਈ, ਹਰ ਏਰੀਏ ਦੇ ਵਿੱਚ ਇੱਕ ਤੋਂ ਇੱਕ ਕਬੂਤਰ ਹਰ ਕਿਸੇ ਕੋਲ ਦੇਖਣ ਨੂੰ ਮਿਲਦਾ ਤੇ ਆਪਾਂ ਜਿੱਥੇ ਪਹੁੰਚਦੇ ਹਾਂ ਤੁਹਾਨੂੰ ਸ਼ੌਂਕ ਕਰਾਉਂਦੇ ਰਹਿੰਦੇ ਹਾਂ।
ਹਾਂਜੀ।
ਤੇ ਲਾਲ ਚੀਨੇ ਕਬੂਤਰ ਬਾਈ ਹੁਣ ਤੁਸੀਂ ਕੋਈ ਵੀ ਮੰਨ ਲਓ।
ਇਹ ਬਾਈ ਆਪਣਾ ਕੋਇਲ ਖੇੜੇ ਪਹਿਲਾ ਨੰਬਰ ਬਣਾਇਆ ਸੀ ਐਸ ਕਬੂਤਰ ਨੇ।
ਕੋਇਲ ਖੇੜੇ। ਕਿੰਨੇ ਉੱਡੇ ਸੀ?
ਉੱਥੇ ਬਾਈ ਕਬੂਤਰ 30 35 ਸੀ ਮੈਨੂੰ ਲੱਗਦਾ।
ਠੀਕ ਆ, ਠੀਕ ਆ।
ਮੇਰੇ ਸਾਹ ਯਾਦ ਨਹੀਂ ਕਿਉਂਕਿ 2 ਸਾਲ ਹੋ ਗਏ।
ਅੱਛਾ ਅੱਛਾ।
ਤੇ ਇਹ ਮੁੜ ਕੇ ਮੈਂ ਰੋਕ ਲਿਆ ਸੀਗਾ।
ਠੀਕ ਆ, ਠੀਕ ਆ।
ਇਹ ਵੀ ਬਾਈ ਦੇ ਲਾਲ ਪੱਲੇ ਵਾਲਿਆਂ ਚੋਂ ਆ।
ਇਹ ਵੀ ਲਾਲ ਪੱਲੇ ਵਾਲਿਆਂ ਚੋਂ ਆ।
ਹਾਂ, ਕਿਉਂਕਿ ਪੱਲੀ ਆ ਵੇਖੋ ਨਿਸ਼ਾਨੀ ਰਹਿੰਦੀ ਇਹਨਾਂ ਦੀ।
ਠੀਕ ਆ।
ਇਹ ਪੱਲੇ ਹੀ ਕਰਦੇ ਸੀ ਅਸੀਂ, ਬਾਈ ਵੀ ਪੱਲੇ ਕਰ ਦਿੰਦਾ ਸੀ, ਇਹ ਉਹਨਾਂ ਚੋਂ ਆ।
ਠੀਕ ਆ, ਠੀਕ ਆ, ਠੀਕ ਆ। ਪਰ ਵੀ ਦਿਖਾਓ ਇਹਦੇ ਜੀ। ਪੂਛ ਖੋਲਦੇ ਆ ਹਨਾ?
ਹਾਂ, ਪੂਛ ਖੋਲਦੇ, ਚੌੜੀ ਪੂਛ ਕਰਕੇ ਉੱਡਦੇ ਜੀ ਇਹ।
ਸਹੀ ਆ, ਸਹੀ ਆ। ਇਹ ਦੇਖੋ ਬਈ, ਪੂਛ ਹਨਾ ਖੋਲ ਕੇ ਥੋੜੇ ਜਿਹੇ ਰੱਖਦੇ ਨੇ।
ਇਹ ਡਰਦੇ ਬਹੁਤ, ਇਹ ਖੁੱਡਿਆਂ 'ਚ ਤਾਂ ਫੜੇ ਨਹੀਂ ਜਾਂਦੇ।
ਅੱਛਾ।
ਬਹੁਤ ਨਜਾਇਜ਼ ਡਰਦੇ ਆ। ਇਹ ਨਿਸ਼ਾਨੀ ਹੈ ਬਾਈ ਇਹਨਾਂ ਦੀ।
ਤੇ ਤੁਰਦੇ ਨਹੀਂ ਹੈਗੇ ਹੈਂ?
ਨਹੀਂ, ਤੁਰਦੇ ਨਹੀਂ ਬਾਈ ਜੀ ਆਪਣੀ। ਤੇ ਆਹ ਆ ਗਿਆ ਜੀ ਇਹਨਾਂ ਸਾਰਿਆਂ ਦਾ ਪਿਓ, ਜਿਹੜਾ ਬਾਈ ਦਾ ਮੇਨ ਹਰੀਆਂ ਅੱਖਾਂ ਵਾਲਾ ਵੱਡਾ ਕਬੂਤਰ।
ਠੀਕ ਆ। ਇਹ ਹਰੀਆਂ ਅੱਖਾਂ ਨੇ ਇਹਦੀਆਂ?
ਹਾਂ, ਬਾਈ ਭਿੰਦਰ ਦੇ ਮਸ਼ਹੂਰ ਸੀ ਹਰੀਆਂ ਅੱਖਾਂ ਵਾਲੇ ਬਾਈ।
ਬਾਈ ਵਾਕਿਆ ਹੀ ਆ, ਪੂਰੀਆਂ ਹਰੀਆਂ ਅੱਖਾਂ ਇਹਦੀਆਂ ਕਬੂਤਰ ਦੀਆਂ, ਇੱਕਦਮ ਚਮਕਦੀਆਂ ਹਰੀਆਂ। ਮੋਬਾਈਲ ਦੇ ਵਿੱਚ ਸ਼ਾਇਦ ਨਾ ਦਿਖਦੀਆਂ ਹੋਣ, ਪਰ ਪੂਰੀਆਂ ਹਰੀਆਂ ਅੱਖਾਂ ਨੇ। ਬਹੁਤ ਹੀ ਸੋਹਣਾ, ਸ਼ਾਨਦਾਰ ਤੇ ਨਿੱਕੀ ਜਿਹੀ ਰੋਕ, ਜਿਵੇਂ ਪੁੰਨੂ ਵਾਲੇ ਕਬੂਤਰ ਕਹਿ ਲਓ ਤੁਸੀਂ, ਉਹਨਾਂ ਦੇ ਵਿੱਚੋਂ ਹੀ ਆ ਸੇਮ।
ਹਾਂਜੀ, ਇਹ ਬਾਈ ਭਿੰਦਰ ਦੀ ਹੋਮ ਬਰੀਡ ਸੀਗੀ ਬਾਈ, ਤਿਆਰ ਕੀਤੀ ਸੀ ਬਾਈ ਨੇ ਹਰੀਆਂ ਵਾਲੇ।
ਸਹੀ ਹੈ, ਸਹੀ ਆ।
ਇਹ ਬਹੁਤ ਮਸ਼ਹੂਰ ਆ ਪੁਰਾਣੇ, ਜਿਨ੍ਹਾਂ ਨੂੰ ਪਤਾ।
ਪਰ ਦਿਖਾਓ ਇਹਦੇ ਪਰ, ਪਰ ਜ਼ਰੂਰ ਦਿਖਾਓ ਕਬੂਤਰਾਂ ਦੇ। ਦਿਖਾਣ ਲੱਗਿਆ ਸ਼ੌਂਕ ਵਧੀਆ ਤਰੀਕੇ।
ਇਹ ਥੋੜੇ ਭੈੜੇ ਆ ਬਾਈ ਘਰੇ ਉੱਡਣ ਚ।
ਅੱਛਾ।
ਹਾਂ, ਇਹ ਫਿਰ ਉਸ ਹਿਸਾਬ ਨਾਲ ਜੋੜਾ ਲਾਉਣਾ ਪੈਂਦਾ, ਊਂ ਤਿੜਕਦੇ ਥੋੜੇ ਜਿਹੇ।
ਤਿੜਕਦੇ ਆ।
ਹਾਂ, ਪਰ ਆਪਣੇ ਕੋਲ ਬਾਈ ਬਹੁਤ ਫਿੱਟ ਬੈਠੇ, ਆਪਣੇ ਕੋਲ ਤਾਂ ਢਾਣੀਆਂ ਤੇ ਹਿੱਲੇ ਇਹਨਾਂ ਦੇ ਬੱਚੇ ਵੀ ਫਿੱਟ ਫਿੱਟ ਬਹਿ ਗਿਆ ਆਪਣੇ ਕੋਲੇ।
ਸਹੀ ਆ। ਸਹੀ ਹੈ, ਸਹੀ ਹੈ। ਦੂਜਾ ਵੀ ਦਿਖਾਓ। ਇਹ ਹੈ ਬਈ ਇਹਦੇ ਕਬੂਤਰ ਦੇ ਪੱਲੇ ਪਰ, ਤੁਸੀਂ ਦੇਖ ਸਕਦੇ ਹੋ। ਕੁਝ ਭਰਾ ਕਹਿੰਦੇ ਹੁੰਦੇ ਕਿ ਪਰ ਪੱਲੇ ਜ਼ਰੂਰ ਦਿਖਾਇਆ ਕਰੋ। ਤੇ ਕਬੂਤਰਾਂ ਦੀ ਸਾਂਭ ਸਮਾਈ ਵੀਰ ਦੀ ਬਹੁਤ ਵਧੀਆ ਆ ਬਾਈ ਜੀ।
ਆਹ ਪੈਰ ਬਾਈ, ਆ ਬਾਈ ਦੀ ਠੱਲ ਨਾਮ ਦੀ VSR।
ਆਹ ਦੇਖੋ, ਸਹੀ ਆ।
ਆ ਜਿਹੜੇ ਬਾਈ ਕੋਲੇ ਕਾਲੇ ਚੀਨੇ ਆਪਣੇ ਤੋਂ ਬਣੇ ਸੀਗੇ।
ਅੱਛਾ।
ਬਾਈ ਨੇ ਵੀਡੀਓ ਪਾਈਆਂ ਵੀ ਕਾਲੂ ਰਾਏਪੁਰ ਤੋਂ ਬਣਿਆ, ਇਹ ਉਹ ਕਾਲਾ ਚੀਨਾ ਵੱਡਾ ਹੀ ਮੇਨ।
ਇਹ ਟੇਢਾ ਥੋੜਾ ਜਿਹਾ।
ਇਹ ਬਾਈ ਕੋਲੇ ਹੋਇਆ ਸੀ ਪਹਿਲਾਂ, ਪੱਕਿਆ ਹੋਇਆ 3 ਸਾਲ ਪਹਿਲਾਂ ਬਾਈ ਕੋਲ ਬਿਮਾਰੀ ਆਈ ਸੀ ਤੇ ਇਹ ਬਾਈ ਲੈ ਗਿਆ ਸੀ, ਬਾਈ ਨੇ ਆਪਦੀ ਠੱਲ ਪਾਈ ਸੀ ਆਪਦੇ ਨਾਮ ਦੀ ਤੇ ਉੱਥੋਂ ਕਾਲੇ ਚੀਨੇ ਬਾਈ ਬਾਈ ਕੋਲ ਬਣੇ ਸੀਗੇ, ਬਾਈ ਪਿੰਦਰਸਤਾਨ ਕੋਲੇ।
ਠੀਕ ਆ। ਸਹੀ ਆ। ਸਹੀ ਆ। ਸਹੀ ਹੈ, ਸਹੀ ਹੈ।
ਆ ਬਾਈ ਬਾਗੜੀਆਂ ਪਿੰਡ ਵੀ ਕਾਲੇ ਚੀਨੇ ਇਹਨਾਂ ਕੋਲ ਗਏ ਸੀ ਬਾਈ ਜੀ, ਬਹੁਤ ਚੰਗੇ ਉੱਡੇ ਸੀ, ਰਿਜ਼ਲਟ ਇਹਨਾਂ ਦਾ।
ਬਹੁਤ ਵਧੀਆ। ਸਹੀ ਹੈ, ਸਹੀ ਹੈ। ਬਹੁਤ ਵਧੀਆ ਵੀਰੇ।
ਇਹ ਵੀ ਮਤਲਬ ਹਿਲਦੇ ਨਹੀਂ ਗਈ ਆਪਣੀ।
ਠੀਕ ਹੈ ਜੀ। ਇਹ ਬਈ ਤੁਹਾਨੂੰ ਕਰਾਇਆ ਨਰਾਂ ਦਾ ਸ਼ੌਂਕ ਤੇ ਹੁਣ ਤੁਹਾਨੂੰ ਦਿਖਾਣੇ ਮਦੀਨਾ। ਇੱਕ ਮਿੰਟ ਰੁਕੀ ਕਾਲੂ ਵੀਰੇ, ਇੱਕ ਮਿੰਟ ਰੁਕੀ, ਪਹਿਲਾਂ ਮੈਨੂੰ ਦਿਖਾ ਲੈਣ ਦੇ ਜਰਾ ਮਦੀਨਾ। ਐ ਦੇਖੋ ਬਾਈ, ਚਾਰ ਮਦੀਨਾ, ਚਾਰੇ ਹੀਰੇ ਹੀ ਆ। ਦੋ ਜਮਾਂ ਸਿਰਾ ਖੱਟੀਆਂ ਦੀਆਂ, ਜਿਵੇਂ ਮੀਰਾਬ ਕਬੂਤਰੀਆਂ ਹੁੰਦੀਆਂ ਨੇ। ਇੱਕ ਨੂੰ ਲਾਲ ਰੰਗ ਲੱਗੇ ਪਏ ਨੇ, ਇੱਕ ਬਿਨਾਂ ਰੰਗ ਤੋਂ ਕਾਲੇ ਰੰਗ ਆ ਇੱਕ ਨੂੰ। ਤੇ ਪਿੱਛੇ ਪਰੇ ਬੈਠੀ ਆ ਚਿੱਟੀਆਂ ਦੀ, ਉਹ ਬਾਈ ਹੁਣੀ ਦੱਸਦੇ ਨੇ ਕਿ ਰਾਜਨ ਵਾਲਿਆਂ ਨੇ ਕੱਢੀ ਆ ਬਾਈ। ਤੇ ਫਿਰ ਹੁਣ ਤੁਹਾਨੂੰ ਆਪਾਂ ਫੜ ਕੇ ਇਹਨਾਂ ਦਾ ਸ਼ੌਂਕ ਵੀ ਚਾਰਾਂ ਦਾ ਕਰਾ ਦਿੰਨੇ ਆ।
ਆਹ ਲੈ,
ਇਹ ਬਾਈ ਜੀ ਆਹ ਸਾਲ ਆਪਣੀ 3 ਬਾਜੀ ਲਗਾਤਾਰ ਜਿੱਤੀ,
ਤਿੰਨ ਬਾਜ਼ੀਆਂ ਲਗਾਤਾਰ ਜਿੱਤੀ ਆ ਬਾਈ। ਆ ਖੱਟੀਆਂ ਦੀ ਦੇਖੋ ਘੁੱਗੀ ਜੀ, ਬੱਤਕ ਜੀ, ਛੋਟੀ ਜੀ ਕਬੂਤਰੀ ਆ ਤੇ ਅੱਖਾਂ ਡੇਲੇ ਇਹਨਾਂ ਦੇ ਪੂਰੇ ਬਾਹਰ ਨੂੰ ਆ, ਜਿਵੇਂ ਮੀਰਾ ਕਬੂਤਰਾਂ ਦੇ ਹੁੰਦੇ ਆ।
ਇੱਕ ਕੂਲਰ ਜੇਤੂ ਹੈ ਕੱਲੀ
ਕੂਲਰ ਜਿੱਤੇ।
ਇੱਕ ਕੂਲਰ ਜਿੱਤਿਆ।
ਇਹ ਭਾਗਸਰ ਜੀ ਇਹਨੇ ਘੰਟਾ ਲੀਡ ਮਾਰੀ ਕੱਲੀ ਨੇ,
ਕੱਲੀ, ਹਾਂ।
ਅੱਛਾ
ਟਾਂਗੀ ਬੈਠੀ ਸੀਗੀ,
ਟਾਂਗੀ ਚੜੀ ਉਦੋਂ ਪਹਿਲੀ ਬਾਈ ਜਿੱਤੀ।
ਅੱਛਾ,
ਦੂਜੀ ਜਿੱਤੀ ਇਹ ਮੋਹਨਪੁਰੇ, ਉਦੋਂ ਰਾਤ ਨੂੰ ਬੈਠੀ, ਦੂਜੇ ਦਿਨ ਭਾ ਕੇ ਲਿਆਏ।
ਠੀਕ ਆ ਜੀ। ਅੱਛਾ ਅੱਛਾ,
ਤੀਜੀ ਬਾਈ ਛੱਡੀ ਬੁੱਧਰ ਵਾਲੀ, ਉਦੋਂ ਹੀ ਬਾਈ ਇਹ 7:30 ਪੌਣੇ 8 ਟਾਂਗੀ ਚੜ੍ਹ ਕੇ ਆਈ।
ਸਹੀ ਆ।
ਟਾਂਗੀ ਚੜ੍ਹਦੀ ਸੀ।
ਫੇਰ ਬਾਈ ਮੈਂ ਬਾਜੀ ਛੱਡਣੀ ਸੀਗੀ, ਫੇਰ ਚੌਥੀ ਆ ਬਾਈ ਚੌਧਰੀ ਦਾ ਮੂੰਹ ਦਿਖਾਓ ਪਹਿਲਾਂ ਵਿੱਚ।
ਹਾਂ।
ਇਹ ਬਾਈ ਨੇ ਇਹਦੇ ਟੂਸੇ ਤੋੜਤੇ, ਕਹਿੰਦਾ ਤੂੰ ਹਟਦਾ ਨਹੀਂ ਗਾ ਛੱਡਣੋਂ,
ਅੱਛਾ
ਇਹ ਛੱਡਣੋਂ ਨਹੀਂ ਹਟਦਾ, ATM ਬਣਾਉਣ ਨੂੰ ਫਿਰਦਾ ਸੀ।
ਇਹਨਾਂ ਨੇ ਟੂਸੇ ਤੋੜਤੇ।
ਅੱਛਾ
ਮੈਂ ਆਖਿਆ ਸੀ ਮੈਂ ਛੱਡਣੀ ਛੱਡਣੀ ਆ।
ATM ਬਣਾਉਣ ਨੂੰ ਫਿਰਦਾ ਸੀ, ਸਹੀ ਗੱਲ ਹੈ।
ਅੱਛਾ, ਆ ਇਹਦੀ ਮੋਹਰਾਂ ਦਿਖਾਓ ਇਹਦੀਆਂ ਕਬੂਤਰ।
ਫੇਰ ਹੁਣ ਪਾਤੀ ਵੀ ਬੱਚਿਆਂ 'ਚ ਆ ਮੋਹਰਾਂ ਆ ਲੱਗੀਆਂ ਪਈਆਂ ਹਜੇ।
ਆਹ ਦੇਖੋ ਬਈ, ਮੋਹਰਾਂ ਲੱਗੀਆਂ ਪਈਆਂ ਆ ਕਬੂਤਰੀ ਦੇ ਪੂਛ ਤੇ ਹਾਲੇ।
ਹਾਂਜੀ, ਨਿੱਕੀ ਕਬੂਤਰੀ ਜਮਾਂ।
ਬਈ ਇੱਕ ਹੋਰ ਚੀਜ਼ ਦੱਸ ਦਈਏ, ਜਿੰਨੇ ਵੀ ਭਰਾ ਦੇਖ ਰਹੇ ਨੇ, ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਕਬੂਤਰ ਆ ਬਾਈ, ਇਹ ਸੇਲ ਨਹੀਂ ਹੈਗੇ ਤੇ ਮੋਬਾਈਲ ਨੰਬਰ ਦੇਣਾ ਸਾਨੂੰ ਅਲਾਉਡ ਨਹੀਂਗਾ ਵੀਰੇ, ਉਹ ਦੇ ਨਹੀਂ ਸਕਦੇ ਆਪਾਂ, ਠੀਕ ਆ ਜੀ।
ਨਹੀਂ ਨਹੀਂ ਬਾਈ,
ਤੇ ਆਹ ਇਹਦੇ ਪੱਲੇ ਆ ਬਾਈ ਜੀ, ਛੋਟੀ ਜੀ ਕਬੂਤਰੀ ਆ ਤੇ ਬਹੁਤ ਹੀ ਸੋਹਣਾ। ਤੇ ਆਹ ਇਹਦੇ ਪੰਜੇ ਵੀ ਦੇਖ ਲਓ ਬਾਈ, ਨਿੱਕੇ ਨਿੱਕੇ ਛੋਟੇ ਛੋਟੇ ਪੰਜੇ ਨੇ, ਬਹੁਤ ਵਧੀਆ ਤੇ ਨਲੀ ਪੈਰੀ ਕਬੂਤਰੀ ਆ। ਇਹ ਹੈ ਬਾਈ ਇੱਕ ਕਬੂਤਰੀ ਤੇ ਦੂਜੀ ਇਹਦੀ ਤੁਹਾਨੂੰ ਦਿਖਾ ਦਿੰਨੇ ਆ। ਇਹ ਰਾਜਨ ਵਾਲੀ ਫੜੀ ਆ ਸ਼ਾਇਦ ਬਾਈ ਨੇ।
ਇਹ ਬਾਈ ਐਤਕੀ ਛੱਡੀ ਸੀ ਬਾਜੀ ਮੈਂ ਪਿੰਡ ਧਾਲੇ ਵਾਲੇ,
ਧਾਲੇ ਵਾਲੇ, ਚਿੱਟੀਆਂ ਅੱਖਾਂ ਬਾਈ।
ਉੱਥੇ ਬਾਈ ਤੀਜਾ ਨੰਬਰ ਬਣਾਇਆ ਨੇ, ਕੱਪ ਜਿੱਤੀ ਆ।
ਤੀਜਾ ਨੰਬਰ ਬਣਾਇਆ, ਕੱਪ ਜਿੱਤੀ ਆ ਬਾਈ। ਘਰ ਦੀ ਪੱਠੀ, ਘਰ ਦੀ ਪੱਠੀ।
ਹਾਂਜੀ, ਘਰ ਦੀ ਪੱਠੀ। ਇਹ ਜਿਹੜੇ ਮੈਂ ਤੁਹਾਨੂੰ ਕਬੂਤਰ ਦਿਖਾਏ ਬਾਈ, ਇਹ ਇੱਕ ਹੀ ਪੱਠੀ ਨਿਕਲੀ ਸੀ ਇਹਦੀ ਮਾਂ 20 ਕਬੂਤਰਾਂ ਮਗਰ, ਉਹਨੇ ਇੱਕ ਹੀ ਬੱਚੀ ਕੱਢੀ, ਉਹੀ ਬਾਈ ਜਿੱਤ ਗਈ ਆਪਣੇ ਕੋਲੇ।
ਹਾਂਜੀ, ਠੀਕ ਆ, ਸਹੀ ਆ। ਹੂੰ, ਸਹੀ ਆ, ਸਹੀ ਆ। ਤੇ ਇਹ ਚਿੱਟੀਆਂ ਦੀ ਕੱਢੀ, ਮਾਂ ਪਿਓ ਦੇ ਖੱਟੀਆਂ ਦੇ ਆ।
ਨਹੀਂ ਨਹੀਂ, ਪਿਓ ਇਹਦਾ ਹਰੀਆਂ ਦਾ, ਮਾਂ ਤੁਹਾਨੂੰ ਮੈਂ ਦਿਖਾਉਣਾ ਇਹ ਤੋਂ ਬਾਅਦ ਇਹਦੀ ਮਾਂ ਚਿੱਟੀਆਂ ਦੀ ਹੈ।
ਅੱਛਾ ਅੱਛਾ, ਸਹੀ ਆ। ਪਰ ਦਿਖਾਓ ਇਹਦੇ। ਆ ਲਓ ਬਾਈ, ਆਹ ਨੇ ਇਹਦੇ ਪਰ, ਹੁਣ ਝਾੜੇ ਦੇ ਵਿੱਚ ਨੇ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਬੱਚਿਆਂ 'ਚ ਪਾਤੇ ਹੁਣ ਮੈਂ ਇਹ।
ਸਹੀ ਹੈ, ਸਹੀ ਆ। ਆ ਲਓ ਬਾਈ।
ਇੱਕ ਇਹ ਹੈਗੀ ਮਾਂ ਇਹਨਾਂ ਸਾਰਿਆਂ ਦੀ, ਜਿਹੜੇ ਉਹ ਕਬੂਤਰ ਵੀ ਦੇਖਿਆ ਤੁਸੀਂ, ਇਹ ਵੱਡੀ ਕਬੂਤਰੀ ਉਹਨਾਂ ਦੀ ਮਾਂ ਸਾਰਿਆਂ ਦੀ।
ਅੱਛਾ, ਇਹ ਸਾਰਿਆਂ ਦੀ ਮਾਂ ਆ ਇਹਨਾਂ ਦੀ। ਹਾਂਜੀ, ਇਸੇ ਕਰਕੇ ਚਿੱਟੀਆਂ ਦੇ ਅੱਗੇ ਕੱਢ ਜਾਂਦੇ ਆ।
ਹਾਂ, ਚਿੱਟੀਆਂ ਦੇ ਹਰੀਆਂ ਦੇ ਵੀ ਕੱਢ ਦਿੰਦੇ ਆ।
ਇਹ ਕਿਹੜੀ ਨਸਲ ਆ ਜਿਹੜੀ ਹੈ?
ਇਹ ਆਪਣੀ ਕਬੂਤਰੀ ਬਾਈ ਕੋਲ ਹੀ ਆਈ ਸੀ, ਇਹ ਨਹੀਂ ਮੈਨੂੰ ਪਤਾ ਲੱਗਿਆ। ਮੈਂ ਬਾਈ ਤੋਂ ਵਾਹ ਕਬੂਤਰ ਲਿਆ ਸੀ, ਉੱਥੇ ਮੇਰੇ ਕੋਲ ਫਿੱਟ ਬਹਿ ਗਈ ਗਾਂ, ਪੱਠੀ ਨਿਕਲੀ ਸੀ ਮੇਰੇ ਕੋਲ ਗਾਂ ਦੀ ਗਾਂ ਵੀ ਮੇਰੇ ਵਾਲੇ ਨਾਲ ਪੈ ਕੇ, ਉੱਥੋਂ ਮੁੜ ਕੇ ਬਾਈ ਵਾਲੇ ਨਾਲ ਤਾਂ ਬਹਿ ਗਿਆ, ਕਬੂਤਰ ਹਿੱਲਣੋਂ ਹਟ ਗਏ।
ਅੱਛਾ, ਸਹੀ ਆ, ਸਹੀ ਆ,
ਫਿਰ ਮੈਂ ਇਹਦੇ ਨਾਲ ਲਾਈ ਰੱਖੀ।
ਠੀਕ ਆ ਜੀ।
ਹੁਣ ਇਹਦੀ ਗਾਂ ਪੱਠੀਆਂ ਰੋਕ ਕੇ ਜਿਹੜੀਆਂ ਇਹਦੇ ਨਾਲ ਦੀ ਨਿਕਲਦੀਆਂ, ਉਹ ਮੇਰੇ ਕੋਲ ਬੈਠੀਆਂ ਤੋਂ ਹੋਰ ਖੁੱਡਿਆਂ 'ਚ, ਉਹ ਮੈਂ ਬੱਚਿਆਂ 'ਚ ਨਾਲ ਉਵੇਂ ਹੀ ਲਾਈ ਜਾਂਦਾ।
ਹਾਂ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਤੇ ਇੱਕ ਇਹਦੀ ਧੀ ਜਿਹੜੀ 4-3 ਵਜੇ ਜਿੱਤੀ ਐਤਕੀ, ਉਹਦੀ ਭੈਣ ਪਿਛਲੇ ਸਾਲ 68 'ਚ ਕੱਪ ਜਿੱਤੀ ਪਿੰਡ ਕਾਹਨ ਸਿੰਘ ਵਾਲੇ 2023 'ਚ, ਉੱਥੋਂ ਕੱਪ ਜਿੱਤੀ ਸੀਗੀ।
ਹਾਂ, ਸਹੀ, ਸਹੀ ਆ। ਠੀਕ ਆ, ਠੀਕ ਆ।
ਇਹ ਉਹਨਾਂ ਦੀ ਮਾਂ ਹੀ ਸਾਰਿਆਂ ਦੀ।
ਪਰ ਦਿਖਾਓ ਇਹਦੇ ਜੀ। ਆਹ ਲਓ ਬਾਈ, ਆਹ ਦੇਖੋ ਇਹਦੇ ਪਰ। ਇਹ ਕਬੂਤਰੀ ਦੀ ਆ ਸਾਰੀ ਔਲਾਦ ਜਿੰਨੀ ਬਾਈ ਹੁਣਾਂ ਦੇ ਕੋਲ ਆ, ਔਰ ਦੱਸਦੇ ਨੇ ਕਿ ਜਾਂਦੇ ਵੀ ਨਹੀਂਗੇ ਤੇ ਉੱਡਦੇ ਵੀ ਬਹੁਤ ਸੋਹਣੇ ਆ।
ਬਾਈ ਮੈਂ ਢਾਣੀਆਂ ਵਾਲੇ ਪਿੰਡਾਂ ਦੇ ਛੱਡ ਤੇ ਜਮਾਂ ਨਿੱਕੇ ਨਿੱਕੇ ਦੇ ਹਿੱਲੇ, ਨਾਲੇ ਆਪਣਾ ਪਿੰਡ ਵੱਡਾ।
ਸਹੀ ਆ। ਇਹ ਦੇਖੋ, ਇਹ ਵੀ ਨਲੀ ਪੈਰੀ ਆ ਜੀ।
ਬਹੁਤ ਵਧੀਆ। ਤੇ ਆ ਵੀਰੇ ਆ ਗਈ ਚੌਥੀ ਕਬੂਤਰੀ ਬਾਹਰ।
ਇਹ ਬਾਈ ਛੱਡਣੀ ਸੀ ਐਤਕੀ, ਛੱਡੀ ਨਹੀਂ ਗਈ ਤੇ ਆ ਰੰਗ ਲਾਇਆ ਕਿ ਦੂਸਰ ਦਾ ਲੈਣਾ ਇਹਨਾਂ ਪੰਗਾ, ਕਿਉਂਕਿ ਇਹਦੀ ਦੋਨੇ ਭੈਣਾਂ ਜਿੱਤੀਆਂ, ਉਹ ਤਿੰਨ ਬਾਈ ਜਿੱਤੀ ਦੀ ਭੈਣ ਆ ਡਿੱਟੋ ਬਾਈ।
ਅੱਛਾ, ਸਹੀ ਹੈ। ਨਹੀਂ ਜਮਾਂ ਡਿੱਟੋ ਹੈ, ਇਹਦੀ ਭੈਣ ਵੀ ਇਹਦੇ ਵਰਗੀ ਹੈ ਜੀ।
ਇਹ ਵੀ ਉਵੇਂ ਉੱਡਦੇ, ਇਹ ਘਰੇ ਬਾਈ 10 ਵਜੇ ਤੱਕ, 9:30 ਵਜੇ ਤੱਕ ਉੱਡਦੇ ਆ ਤੇ ਬਾਹਰ ਬਾਈ ਬਾਜੀ ਨਿਬੇੜਦੇ ਆ, ਘਰੇ ਜਮਾਂ ਹੀ ਨਹੀਂ ਉੱਡਦੇ।
ਹੂੰ ਹੂੰ ਸਹੀ ਹੈ, ਸਹੀ ਆ।
ਇਹ ਹੁਣ ਛੱਡਣੀ ਆ।
ਇਹ ਪਰ ਖੋਲਿਓ, ਇੱਕ ਚੀਜ਼ ਦੇਖਣੀ ਪਰਾਂ ਦੇ ਵਿੱਚ। ਐਂ ਦੇਖੋ ਬਾਈ, ਸਹੀ ਆ, ਉਹ ਵੀ ਖੋਲਿਓ। ਬਹੁਤ ਵਧੀਆ ਬਾਈ। ਤੇ ਆ ਹੈ ਬਾਈ ਇਹਦੇ ਪੰਜੇ।
ਇਹ ਸਾਫ ਪੈਰਾਂ ਦੀ ਕੱਢਦੀ।
ਸਹੀ ਆ, ਪਰ ਹਾਂ, ਪਰ ਨਸਲ ਪੂਰੀ ਵਧੀਆ ਬਾਈ।
ਇਹਦੇ ਮੌਜ ਆਣੀ ਹੈ ਨਾ, ਉਹ ਦੂਜੀ ਤੇ ਮੌਜ ਹੈ।
ਕੁਛ ਬਾਈ ਆਪਣੇ ਹੁਣ ਜਿੱਤੇ ਹੋਏ ਕਬੂਤਰ
ਵੇਖੀ ਤਾਂ ਸੀ ਨਲੀ ਪੈਰੀ।
ਹਾਂਜੀ, ਠੀਕ ਹੈ ਜੀ,
ਬਾਈ ਅਰਸ਼ ਕੋਲੇ ਬੈਠੇ ਆ, ਠੀਕ ਹੈ, ਜਿੱਤੇ ਇੱਕ ਬਾਈ ਨਰੇਸ਼ ਕੋਲੇ, ਕਿਉਂ ਮੈਂ ਖੁੱਡੇ ਢਾਏ ਸੀਗੇ ਬਾਈ ਤੇ ਭਰਾ ਆਪਣੇ ਕੁਛ ਯਕੀਨ ਵੀ ਹੁੰਦਾ, ਉਹ ਆਪਾਂ ਬਾਈਆਂ ਕੋਲ ਛੱਡੇ ਹੋਏ ਆ।
ਠੀਕ ਹੈ ਜੀ। ਹਾਂਜੀ, ਬਿਲਕੁਲ ਜੀ, ਸਹੀ ਗੱਲ ਹੈ ਜੀ।
ਕੁਛ ਆ ਬਾਈ ਸਤਨਾਮ ਕੋਲ ਬੈਠੇ ਆਪਣੇ ਵੱਡੇ।
ਬਾਕੀ ਬਾਈ ਤੁਹਾਡਾ ਯਕੀਨ ਜਿਹੜਾ ਬਣਿਆ ਰਵੇ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ ਹਾਂਜੀ।
ਯਕੀਨ ਦੇ ਸਿਰ ਤੇ ਸਾਰੀ ਦੁਨੀਆ ਟਿਕੀ ਹੈ।
ਹੁਣ ਅਸੀਂ ਪਿਛਲਾ ਸੀਜ਼ਨ ਦੋਨਾਂ ਨੇ ਲਾਇਆ ਬਾਈ, ਦੋਨੇ ਪਾਰਟਨਰ ਸੀ ਅਸੀਂ, ਸਾਂਝੇ ਡਾਏ ਦੋਨਾਂ ਨੇ, ਬਹੁਤ ਵਧੀਆ।
ਸਹੀ, ਸਹੀ ਹੈ ਜੀ,
ਨਹੀਂ ਵੀ ਅੱਜ ਵੀ ਭਰਾ ਖੜਾ, ਵਧੀਆ ਕਬੂਤਰ ਡਾਏ ਬਾਈ ਆਪਾਂ, ਵਧੀਆ ਬਾਈ ਜਿੱਤੇ।
ਸਹੀ ਹੈ, ਸਹੀ ਹੈ ਜੀ,
ਮੈਂ ਘਰੇ ਡਾਉਂਦਾ ਸੀ, ਇਹ ਬਾਈ ਬਾਜੀਆਂ ਸਾਂਭਦਾ ਸੀ।
ਸਹੀ ਹੈ, ਸਹੀ ਹੈ ਜੀ,
ਹਾਂਜੀ, ਬਾਕੀ ਆਪਣੇ ਕਬੂਤਰ ਜੋੜੇ ਵੱਡੇ ਉਧਰ ਲੱਗੇ ਹੋਏ ਆ, ਬਾਕੀ ਤੁਹਾਨੂੰ ਜਿੱਤੇ ਹੋਏ ਦਿਖਾਤੇ ਬਾਈ ਸਾਰੇ।
ਸਹੀ ਹੈ ਜੀ। ਤੇ ਕੁਝ ਕਬੂਤਰ ਜਿਹੜੇ ਅੰਦਰ ਬੱਚੇ ਦਿਖਾ ਦਈਏ।
ਹਾਂ ਦਿਖਾਓ ਬਾਈ, ਆ ਜਾਓ।
ਲਓ ਬਾਈ, ਤੁਹਾਨੂੰ ਆ ਸ਼ੌਂਕ ਕਰਾ ਦਿੰਦੇ ਆ ਬੱਚਿਆਂ ਦਾ ਫੁੱਲ। ਅੰਦਰ ਬਾਈ ਆ ਬਾਈ ਦੇ ਖੁੱਡਿਆ ਹੂਟਰ ਸਿਸਟਮ ਲਾ ਦਿੱਤਾ ਖੁੱਡਿਆਂ ਦੇ ਵਿੱਚ, ਤੇ ਸ਼ੌਂਕ ਬਾਈ ਆਪਾਂ ਤੁਹਾਨੂੰ ਦਿੰਨੇ ਆ ਕਰਾ।
ਗੇਟ ਨਾ ਲੱਗੇ ਮੇਰੇ
ਆਹ ਦੇਖੋ ਬਾਈ, ਆਹ ਆ ਬਾਈ ਦੇ ਖੁੱਡੇ ਬਿਲਕੁਲ ਠੰਡੇ ਨੇ ਪੂਰੇ, ਛੱਤ ਦੇ ਉੱਤੇ ਕਾਨੇ ਤੇ ਬਾਂਸ ਜਿਹੜੇ ਪਾਏ ਹੋਏ ਆ। ਵਧੀਆ ਸਿਸਟਮ ਕੀਤਾ ਵੀਰ ਨੇ ਤੇ ਬਹੁਤ ਵਧੀਆ ਲੱਗਾ। ਖੁੱਡੇ ਵੀ ਪੂਰੇ ਠੰਡੇ ਰਹਿੰਦੇ ਨੇ। ਤੇ ਇਹ ਆ ਬੱਚੇ ਜਿਹੜੇ ਬਾਜ਼ੀਆਂ ਛੱਡਣ ਲਈ ਇਸ ਵਾਰ ਤਿਆਰ ਕੀਤੇ ਜਾ ਰਹੇ ਨੇ। ਕੁਝ ਇਸ ਸਾਈਡ ਬੈਠੇ ਆ, ਇੱਕ ਇਹ ਆ ਗਿਆ ਉੱਡ ਕੇ ਹੋਰ, ਤੇ ਇੱਕ ਆ ਬੈਠਾ ਬੱਚਾ, ਇੱਕ ਆਹ ਕਬੂਤਰੀ ਸ਼ਾਇਦ ਵੱਡੀ ਆ ਥੱਲੇ ਬੈਠੀ ਆ।
ਆਹ ਉਹਦੀ ਮਾਂ ਦੀ ਕਾਪੀ ਨਿਕਲੀ ਹੈ, ਮੈਂ ਬੰਦ ਕਰ ਲਿਆ।
ਸਹੀ ਆ, ਸਹੀ ਆ।
ਇਹ ਆਪਣੇ ਕਾਲੇ ਚੀਨੇ ਬਾਈ ਮਸ਼ਹੂਰ ਹੁੰਦੇ ਵਾਲੇ ਬਾਈ ਭਿੰਦਰ ਕੋਲੇ ਸੀ, ਇਹ ਉਹਨਾਂ ਚੋਂ ਬੱਚੇ ਇੱਥੇ ਕਢਾਏ ਹੋਏ ਆਪਾਂ।
ਆ ਹਾਂਜੀ, ਸਹੀ ਹੈ, ਸਹੀ ਹੈ, ਸਹੀ ਹੈ ਜੀ। ਇਹ ਬਾਈ ਦਾ ਸ਼ੌਂਕ ਮਿੱਤਰੋ ਕਿੱਦਾਂ ਦਾ ਲੱਗਾ ਜਰੂਰ ਦੱਸਣਾ, ਠੀਕ ਆ। ਤੇ ਆਪਣਾ ਚੈਨਲ Virat Pigeon Club ਇਹਨੂੰ ਸਬਸਕ੍ਰਾਈਬ ਜਰੂਰ ਕਰਿਓ ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਤੇ ਨਾਲ ਦੇ ਖੁੱਡੇ 'ਚ ਵੀ ਕੁਝ ਪਰਿੰਦੇ ਹੈਗੇ ਆ, ਉਹਨਾਂ ਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ। ਬਹੁਤ ਸੋਹਣੇ ਸੋਹਣੇ ਵੀਰ ਦੇ ਕੋਲ ਕਬੂਤਰ ਨੇ।
ਇਹ ਤੇ ਦੋ ਤਿੰਨ
ਐ ਲਓ ਬਾਈ, ਇੱਧਰ ਦੋ ਹੀ ਕਬੂਤਰ ਆ, ਬਾਕੀ ਤੁਹਾਨੂੰ ਦਿਖਾ ਦਿੱਤੇ ਜਿਹੜੇ ਉੱਡੇ ਹੋਏ ਕਬੂਤਰ ਸੀ, ਠੀਕ ਹੈ ਜੀ।
ਬਾਕੀ ਉਧਰ ਜੇ ਹੋਰ ਖੁੱਡਾ ਰੋਕ ਲੋਕ ਦਿਖਾ ਦਿੰਦੇ।
ਬਾਕੀ ਬਾਈ ਉਹਨਾਂ ਨੇ ਇੱਧਰ ਲਾਈਆਂ ਪਈਆਂ ਨੇ ਜੋੜੀਆਂ।
ਆਹ ਦਿਖਾ ਦਿਓ ਬਾਈ, ਅੰਦਰ ਆ ਕੇ ਦਿਖਾ ਦਿਓ। ਆਹ ਜਾਲ ਛੱਡ ਕੇ ਬਸ ਤੂੰ ਉੱਥੋਂ ਛੱਡ
ਆਹ ਲਓ ਬਾਈ, ਇੱਧਰ ਬਾਈ ਨੇ ਲਾਈਆਂ ਜੋੜੀਆਂ ਤੇ ਜੋੜੀਆਂ ਦਾ ਕਰੋ ਸ਼ੌਂਕ। ਦੇਖੋ ਬਾਈ ਕਬੂਤਰ ਰੂਹ ਖੁਸ਼ ਕਰਦੇ ਪਰਿੰਦੇ ਆ। ਦੇਖੋ ਕਿੰਨੀ ਵੱਡੀ ਮੌਜ ਆ ਇਸ ਕਬੂਤਰੀ ਦੇ, ਵੱਡੇ ਵੱਡੇ ਡੱਕੇ ਨੇ। ਇੱਥੇ ਜੋੜੀਆਂ ਥੋੜੀਆਂ ਹੀ ਆ ਹਨਾ।
ਆਪਣੇ ਦੂਜੇ ਮੁੰਡੇ ਕੋਲ ਲੱਗੀਆਂ, ਮੈਂ ਖੁੱਡੇ ਪਾਏ ਨੇ, ਢਾਏ ਸੀਗੇ।
ਠੀਕ ਆ,
ਉਹ ਖੁੱਡੇ ਪਾਉਣ ਕਰਕੇ ਫਿਰ ਉਧਰ ਆਂਡੇ ਉਂਡੇ ਵਾਲੇ, ਮੈਂ ਕਿਹਾ ਚੱਲ ਬੱਚੇ ਕਢਾ ਕੇ ਲਿਆਵਾਂਗਾ ਬਾਈ।
ਸਹੀ ਹੈ, ਸਹੀ ਆ। ਆਹ ਆਂਡੇ ਰੱਖੇ ਹੋਏ ਆ ਜੀ ਕਬੂਤਰੀਆਂ ਨੇ, ਇਹ ਬੈਠੀਆਂ ਹੋਈਆਂ ਨੇ। ਆਹ ਹਰੀਆਂ ਅੱਖਾਂ ਵਾਲੀ ਉਹਨਾਂ ਚੋਂ ਹੀ ਆ।
ਹਾਂ, ਇਹ ਬਾਈ ਦੇ ਹਰੀਆਂ ਅੱਖਾਂ ਵਾਲੇ
ਹਾਂ, ਇਹ ਸੇਮ ਦੱਸਦੇ ਆ, ਆਪਣਾ ਇਹਨਾਂ ਦਾ ਵਜੂਦ ਹੀ ਉਹੋ ਜਿਹਾ ਆ।
ਆ ਬਾਈ ਦੇ ਕਾਲੇ ਟੂਸਿਆਂ ਵਾਲੀ, ਜਿਹੜੇ ਬਾਈ ਭਿੰਦਰ ਦੇ ਮਸ਼ਹੂਰ ਹੋਏ ਸੀਗੇ, ਇਹ ਕਾਲੇ ਟੂਸਿਆਂ ਵਾਲੀ।
ਆ ਠੀਕ ਆ, ਸਹੀ ਆ ਬਾਈ।
ਹਾਂਜੀ, ਇਹ ਉਹ ਕਬੂਤਰ ਬਾਈ ਨੇ ਮੈਨੂੰ ਜੋੜਾ ਦਿੱਤਾ ਸੀਗਾ।
ਹਾਂਜੀ,
ਇਹਨਾਂ ਦੇ ਬੱਚੇ ਬਹੁਤ ਜਿੱਤੇ ਆਪਣੇ ਕੋਲੇ ਪਹਿਲਾਂ 2022-23 ਚ ਲਾ ਲਓ, ਪਰ ਉਹ ਬੱਚੇ ਹੈ ਨਹੀਂ ਆਪਣੇ ਕੋਲ ਕਿਉਂਕਿ ਮੇਰੇ ਕਬੂਤਰ ਘਰੋਂ ਤੁਰ ਗਏ ਸੀ, ਇੱਕ ਬਿਮਾਰੀ ਆ ਗਈ 2 ਸਾਲ ਪਹਿਲਾਂ, ਤੇ ਹੁਣ ਦੂਰੀ ਵਾਰ ਜੋੜਾ ਲਾਇਆ ਬਾਈ ਫੇਰ ਇਹ।
ਠੀਕ ਆ, ਠੀਕ ਆ, ਸਹੀ ਹੈ ਜੀ। ਠੀਕ ਆ, ਸਹੀ ਹੈ ਜੀ,
ਆਹ ਕਾਲੇ ਚੀਨੇ ਜਿਹੜੇ ਬਾਈ ਕੋਲ ਬਣੇ ਸੀ ਉਹ ਕਬੂਤਰੀ ਵਿੱਚੋਂ।
ਸਹੀ ਆ, ਸਹੀ ਆ। ਕਰੋ ਸ਼ੌਂਕ ਮਿੱਤਰੋ, ਤੇ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਣਾ ਜ਼ਰੂਰ। ਤੇ ਇਹ ਡੱਬੇ ਕਿਹੜਿਆਂ ਚੋਂ ਆ ਬਾਈ?
ਇਹ ਆਪਣੇ ਕੋਲ ਬੱਚਾ ਨਿਕਲਿਆ ਸੀ, ਆਪਾਂ ਰੋਕ ਲਿਆ ਜੀ।
ਇਹ ਇਹਨਾਂ ਨੇ ਚਿੱਟਿਆਂ ਨੇ ਕੱਢਿਆ?
ਨਹੀਂ, ਉਹ ਕਬੂਤਰੀ ਨੇ ਕੱਢਿਆ ਸੀ ਇਹ, ਉਹ ਬੈਠੀ।
ਆ ਜੀਰੀ ਨੇ?
ਹਾਂ, ਉਹਨੇ ਕੱਢਿਆ ਸੀ।
ਆਹ ਥੱਲੇ ਜਿਹੜੀ ਬੈਠੀ ਜੀਰੀ।
ਹਾਂ, ਥੱਲੇ ਬੈਠੀ ਹੈ। ਇਹ ਕਾਲੇ ਚੀਨੇ ਚੋਂ ਆਪਣੇ ਚੋਂ।
ਅੱਛਾ, ਇਹਨੇ ਡੱਬਾ ਬੱਚਾ ਬਣਾਤਾ।
ਹਾਂਜੀ ਹਾਂਜੀ, ਤੇ ਉਹ ਬੈਠੀ ਬਾਈ ਦੇ ਫੋੜ ਵਾਲੇ ਚੋਂ ਹੀ ਬੱਚੇ ਉਹ ਜਿਹੜੇ ਮਸ਼ਹੂਰ ਹੋਏ ਸੀ।
ਆਹ ਲਓ ਬਾਈ, ਇਹਦੀ ਚੁੰਝ ਲੰਬੀ ਜੀ ਆ, ਵੱਖਰੀ ਆ।
ਹਾਂਜੀ ਹਾਂਜੀ,
ਆਹ ਦੇਖੋ ਬਾਈ, ਇਹਦੀ ਚੁੰਝ ਕਾਫੀ ਲੰਬੀ ਆ।
ਆਹ ਫੋੜ ਵਾਲੇ ਚੋਂ ਬਾਈ ਦੇ ਜਿਹੜੇ ਫੋੜ ਜਿੱਤੀ ਸੀ ਕਬੂਤਰੀ, ਉਹਦੇ ਡਾਇਰੈਕਟ ਹੈ ਇਹ।
ਅੱਛਾ, ਹਾਂ ਹਾਂ, ਆਹ ਲਓ ਬਾਈ, ਆਹ ਬੱਚੇ ਇਹਦੇ ਵੀ ਕੱਢੇ ਹੋਏ ਆ ਕਬੂਤਰੀ ਦੇ। ਤੇ ਸ਼ੌਂਕ ਵੀਰ ਦਾ ਬਹੁਤ ਵਧੀਆ ਲੱਗਾ। ਤੇ ਇੱਕ ਡੱਬਾ ਆ ਵੀ ਆਹ ਹੋਣਾ ਚੋਂ ਆ।
ਹਾਂਜੀ ਹਾਂਜੀ, ਇਹ ਰੋਕਿਆ ਹੋਇਆ ਜੀ ਮੈਂ।
ਇਹ ਕਿਹੜਿਆਂ ਨੇ ਕੱਢਿਆ?
ਇਹ ਇਹਨਾਂ ਨੇ ਕੱਢਿਆ ਸੀਗਾ ਜੀ। ਇਹ ਕਬੂਤਰ ਬਦਲਿਆ ਸੀ, ਕਬੂਤਰੀ ਉਹੀ ਹੈ, ਇਹ ਹੀ ਕੱਢਦੀ ਡੱਬੇ।
ਅੱਛਾ ਠੀਕ ਆ, ਇਹੀ ਡੱਬੇ ਕੱਢ ਜਾਂਦੀ ਆ।
ਇਹ ਕਾਲੀ ਚੀਨੀ, ਲਾਲ ਚੀਨੀ, ਜਮਾਂ ਰੱਤੇ ਵੀ ਕੱਢ ਦਿੰਦੀ ਹੈ।
ਸਹੀ ਹੈ, ਸਹੀ ਹੈ ਜੀ।
ਹਾਂਜੀ ਹਾਂਜੀ।
ਬਹੁਤ ਵਧੀਆ ਸ਼ੌਂਕ ਮਿੱਤਰੋ। ਫੇਰ ਦੱਸ ਦਈਏ ਬਈ, ਅਬੋਹਰ ਫਾਜ਼ਿਲਕਾ ਦਾ ਏਰੀਆ, ਪਿੰਡ ਰਾਜਪੁਰਾ, ਕਾਲੂ ਵੀਰ ਦੇ ਕਬੂਤਰ ਜਿਹਨਾਂ ਦਾ ਤੁਸੀਂ ਕਰ ਰਹੇ ਹੋ ਸ਼ੌਂਕ। ਠੀਕ ਆ ਜੀ, ਤੇ ਸ਼ੌਂਕ ਕਿੱਦਾਂ ਦਾ ਲੱਗਾ ਜਰੂਰ ਦੱਸਣਾ ਮੇਰੇ ਭਰਾ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਬਾਕੀ ਮਿੱਤਰੋ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ ਬਹੁਤ ਛੇਤੀ। ਦਿਓ ਹੁਣ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।